ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ, ਸਪੈਸ਼ਲ ਨਾਕਾਬੰਦੀ। ਆ ਦੇਖ ਸਕਦੇ ਹੋ, ਇੱਕ ਸਕੂਟਰੀ ਰੋਕੀ ਗਈ ਹੈ, ਉਹਦੀ ਪਿਛਲੀ ਨੰਬਰ ਪਲੇਟ ਹੈ ਜਿਹੜੀ ਅੱਧੀ ਟੁੱਟੀ ਹੋਈ ਹੈ, ਉਸ ਨੂੰ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਵੱਲੋਂ ਲੋ- ਰੋਕ ਲਿੱਤਾ ਗਿਆ ਹੈ।
ਇਹਨਾਂ ਦਾ ਚਲਾਨ ਜੀ ਨੰਬਰ ਪਲੇਟ ਦਾ ਕੀਤਾ ਗਿਆ। ਇਹਨਾਂ ਨੂੰ ਪੰਜ ਸਾਲ ਹੋ ਗਏ ਆ ਅ, ਐਕਟਿਵਾ ਲਈ ਨੂੰ, ਪਰ ਇਹਨਾਂ ਨੇ ਨਹੀਂ ਜਿਹੜਾ ਸਰਕਾਰ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ।
ਪਰ ਆ ਦੇਖੋ, ਪਿੱਛੇ ਕੱਲਾ ਨੌਂ ਨੰਬਰ ਲਿਖਿਆ, ਨੰਬਰ ਪੂਰਾ ਹੈਗਾ ਪੰਜ ਪੰਜ ਛੇ ਸੱਤ ਨੌਂ ਤੇ ਕੱਲਾ ਜਿਹੜਾ ਕੀ ਹੈ ਨੌਂ ਨੰਬਰ ਲਿਖਿਆ ਤੇ ਪਿੱਛੇ ਲਿਖਿਆ ਮਾਲਵਾ। ਇਹ ਪਿੱਛੇ ਨੌਂ ਲਿਖਿਆ, ਸਹੀ ਹੈ?
ਬਾਈਕ ਇਹਦਾ ਸਰ, ਚਲਾ ਮੈਂ ਰਿਹਾ।
ਵੀਰੇ ਉਹਨਾਂ ਦਾ ਜੀ।
ਉਹ ਤੋਂ ਆਪਸ ਹੀ ਨਹੀਂ ਮੰਨਦੇ ਵੇ ਕਿਹਦਾ ਵਾ।
ਤੁਸੀਂ ਲੈ ਕੇ ਆਏ ਹੋ ਸਰ, ਤੁਸੀਂ ਕਹਿ ਕੇ ਆਏ ਹੋ, ਹੁਣ ਗੱਲ ਕਰੋ।
ਤੁਹਾਡੇ ਦੋਨਾਂ ਦਾ ਹੀ ਨਹੀਂ ਹੈਗਾ ਮੈਨੂੰ ਲੱਗਦਾ।
ਉਹ ਬਾਈਕ ਤਾਂ
ਪਹਿਲੇ ਪਹਿਲੇ ਇਹ ਦੱਸੋ, ਮੋਟਰਸਾਈਕਲ ਕਿਹਦਾ ਵਾ?
ਰਿਸ਼ਤੇਦਾਰਾਂ ਦਾ ਬਾਈ।
ਪਹਿਲੇ ਦਿਨ ਜੌਬ ਤੇ ਆਇਆ ਸੀਗਾ ਇਹ, ਤੇ ਸਰ ਨੇ ਕੰਮ ਭੇਜਿਆ ਕਿਤੇ।
ਅੱਛਾ।
ਬਾਈਕ ਇੰਟਰਵਿਊ ਵਾਸਤੇ ਆਏ, ਉਹਨਾਂ ਨੇ ਕੰਮ ਭੇਜਤਾ। ਹਾਂਜੀ।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਜਗਰਾਉਂ ਪੁਲ ਤੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ, ਸਪੈਸ਼ਲ ਨਾਕਾਬੰਦੀ, ਖਾਸ ਕਰਕੇ ਜਿਨ੍ਹਾਂ ਦੀ ਨੰਬਰ ਪਲੇਟਾਂ ਜਿਹੜੀਆਂ ਹਾਈ ਸਿਕਿਉਰਿਟੀ ਨਹੀਂ ਲੱਗੀਆਂ, ਉਹਨਾਂ ਦੇ ਖਿਲਾਫ ਹੈ ਜਿਹੜਾ ਸਖਤ ਐਕਸ਼ਨ ਲੈ ਰਹੀ ਹੈ ਪੁਲਿਸ। ਆ ਦੇਖ ਸਕਦੇ ਹੋ, ਇੱਕ ਸਕੂਟਰੀ ਰੋਕੀ ਗਈ ਹੈ, ਉਹਦੀ ਪਿਛਲੀ ਨੰਬਰ ਪਲੇਟ ਹੈ ਜਿਹੜੀ ਅੱਧੀ ਟੁੱਟੀ ਹੋਈ ਹੈ, ਉਸ ਨੂੰ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਵੱਲੋਂ ਲੋ- ਰੋਕ ਲਿੱਤਾ ਗਿਆ ਹੈ, ਕਿਉਂਕਿ ਪਿਛਲੇ ਦਿਨੋਂ ਲੁਧਿਆਣਾ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਅਪਡੇਟ ਕੀਤੀ ਗਿਆ ਸੀਗਾ ਕਿ ਜੇ ਕਿਸੇ ਬੰਦੇ ਨੇ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲਵਾਈ, ਉਹ ਆਪਣੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਵਾ ਲੇ, ਨਹੀਂ ਤਾਂ ਮੋਟੇ ਚਲਾਨ ਹੈ ਜਿਹੜੇ ਆ ਕੀਤੇ ਜਾਓਗੇ। ਤੇ ਹੁਣ ਪੁਲਿਸ ਸਖਤ ਹੁੰਦੀ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਵੀ ਵਾਹਨਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗੀ, ਉਹਨਾਂ ਨੂੰ ਹੁਣ ਬਖਸ਼ਿਆ ਨਹੀਂ ਜਾਊਗਾ, ਮੋਟੇ ਚਲਾਨ ਹੈ ਜਿਹੜੇ ਉਹਨਾਂ ਦੇ ਕੀਤੇ ਜਾਊਗੇ। ਕਈ ਸਕੂਟਰੀਆਂ, ਮੋਟਰਸਾਈਕਲ ਇੱਦਾਂ ਦੇ ਨੇ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਨੇ। ਪੁਲਿਸ ਦੇ ਮੁਲਾਜ਼ਮ ਜਿਹੜੇ ਆ ਉਹ ਤਮਾਮ ਏਰੀਆ ਦੇ ਵਿੱਚ ਨਾਕਾਬੰਦੀ ਕਰਕੇ ਖੜੇ ਹੋਏ ਨੇ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ, ਖਾਸ ਕਰਕੇ ਜਿਨ੍ਹਾਂ ਨੇ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲਏ, ਜਿਨ੍ਹਾਂ ਦੀ ਗੱਡੀਆਂ ਤੇ ਨੰਬਰ ਪਲੇਟਾਂ ਟੁੱਟੀਆਂ, ਉਹਨਾਂ ਦੇ ਲਈ ਪੁਲਿਸ ਹੈ ਸਖਤ ਜਿਹੜੀ ਆ ਹੋ ਚੁੱਕੀ ਹੈ। ਮੋਟੇ ਚਲਾਨ ਹੈ ਜਿਹੜੇ ਆ ਉਹਨਾਂ ਦੇ ਕੀਤੇ ਜਾਣਗੇ। ਇਹ ਹਾਈ ਨੰਬਰ ਪਲੇਟਾਂ ਜਿਹੜੀਆਂ ਦੇਖ ਸਕਦੇ ਹੋ, ਸਕੂਟਰੀ ਦੀ ਨੰਬਰ ਪਲੇਟ ਜਿਹੜੀ ਹੈ ਪਿਛਲੀ ਟੁੱਟੀ ਹੋਈ ਹੈ, ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗੀ, ਉਸ ਨੂੰ ਰੋਕਿਆ ਗਿਆ, ਉਸ ਦਾ ਚਲਾਨ ਹੈ ਜਿਹੜਾ ਕੀਤਾ ਜਾ ਰਿਹਾ। ਜਿਨ੍ਹਾਂ ਦੀਆਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਲੱਗੀਆਂ, ਉਹ ਉਹਨਾਂ ਲਈ ਇਹ ਖਾਸ ਖਬਰ ਹੈ, ਉਹਨਾਂ ਲਈ ਖਬਰ ਹੈ ਜਿਹੜੀ ਇਹ ਖਾਸ ਹੋ ਸਕਦੀ ਹੈ, ਕਿਉਂਕਿ ਜੇ ਨਹੀਂ ਲੱਗੀ ਤੇ ਮੋਟੇ ਚਲਾਨ ਹੈ ਜਿਹੜੇ ਆ ਹੋਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਪੁਲਿਸ ਨਾਕਾਬੰਦੀ ਕੀਤੀ ਹੋਈ ਹੈ। ਜਿਨ੍ਹਾਂ ਦੇ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਲੱਗੀਆਂ, ਉਹਨਾਂ ਨੂੰ ਰੋਕਿਆ ਜਾ ਰਿਹਾ। ਇਹ ਤਸਵੀਰਾਂ ਜਿਹੜੀਆਂ ਲੁਧਿਆਣਾ ਦੇ ਜਗਰਾਉਂ ਪੁਲ ਦੀਆਂ, ਜਿੱਥੇ ਨਾਕਾਬੰਦੀ ਕੀਤੀ ਗਈ ਹੈ। ਤਮਾਮ ਪੂਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਹੈ, ਖਾਸ ਕਰਕੇ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਦੇ ਮੋਟੇ ਚਲਾਨ ਹੈ ਜਿਹੜੇ ਆ ਕੀਤੇ ਜਾ ਰਹੇ ਆ, ਕਿਉਂਕਿ ਤਮਾਮ ਪਹਿਲੇ ਕਿਹਾ ਗਿਆ ਸੀਗਾ, ਪਹਿਲੇ ਸੂਚਿਤ ਕੀਤਾ ਗਿਆ ਸੀਗਾ ਕਿ ਲੋਕਾਂ ਨੂੰ ਆਪਣੀਆਂ ਪਲੇਟਾਂ ਲਵਾ ਲਓ, ਪਰ ਲੋਕ ਆ ਜਿਹੜੇ ਆ ਪਲੇਟਾਂ ਨਹੀਂ ਲਵਾਈਆਂ ਲੋਕਾਂ ਨੇ। ਕਾਫੀ ਲੋਕ ਆ ਜਿਨ੍ਹਾਂ ਨੇ ਪਲੇਟਾਂ ਨਹੀਂ ਲਵਾਈਆਂ। ਹੁਣ ਉਹਨਾਂ ਲਈ ਸਖਤ ਰਵੱਈਆ ਜਿਹੜੀ ਆ ਲੁਧਿਆਣਾ ਦੀ ਪੁਲਿਸ ਹੈ ਰੋਕ ਰਹੀ ਹੈ ਉਹਨਾਂ ਨੂੰ, ਉਹਨਾਂ ਦੇ ਚਲਾਨ ਹੈ ਕੀਤੇ ਜਾ ਰਹੇ ਆ। ਇਸ ਸਕੂਟਰੀ ਨੂੰ ਰੋਕਿਆ ਗਿਆ, ਇਸ ਦੀ ਵੀ ਜਿਹੜੀ ਆ ਨੰਬਰ ਪਲੇਟ ਨਹੀਂ ਲੱਗੀ ਸੀ, ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈਗੀ। ਜਿਨ੍ਹਾਂ ਵੀ ਗੱਡੀਆਂ ਦੀ ਨਹੀਂ ਹੈਗੀ, ਉਹਨਾਂ ਨੂੰ ਰੋਕਿਆ ਜਾ ਰਿਹਾ, ਮੋਟੇ ਚਲਾਨ ਹੈ ਜਿਹੜੇ ਆ ਉਹਨਾਂ ਦੇ ਕੀਤੇ ਜਾ ਰਹੇ ਆ, ਕਿਉਂਕਿ ਤਮਾਮ ਜਿਹੜੀਆਂ ਗੱਲਾਂ ਅਫਸਰ ਸਾਹਿਬਾਨਾਂ ਵੱਲੋਂ ਸਮਝਾਈਆਂ ਵੀ ਗਈਆਂ, ਇਸ ਦੇ ਉੱਤੇ ਅਪਡੇਟ ਵੀ ਕੀਤਾ ਗਿਆ ਸੀਗਾ, ਤੇ ਕਿਤੇ ਨਾ ਕਿਤੇ ਲੋਕ ਆ ਜਿਹੜੇ ਆ ਨੰਬਰ ਪਲੇਟਾਂ ਨਾ ਲਗਾਉਂਦੇ ਹੋਏ ਦਿਖਾਈ ਦੇ ਰਹੇ ਨੇ। ਭਾਜੀ, ਚਲਾਨ ਕੀਤੇ ਜਾ ਰਹੇ ਆ, ਕਿਸ ਚੀਜ਼ ਦਾ ਜਿਹੜਾ ਚਲਾਨ ਆ ਇਹਨਾਂ ਦਾ ਕੀਤਾ ਗਿਆ?
ਇਹਨਾਂ ਦਾ ਚਲਾਨ ਜੀ ਨੰਬਰ ਪਲੇਟ ਦਾ ਕੀਤਾ ਗਿਆ। ਇਹਨਾਂ ਨੂੰ ਪੰਜ ਸਾਲ ਹੋ ਗਏ ਆ ਐਕਟਿਵਾ ਲਈ ਨੂੰ, ਪਰ ਇਹਨਾਂ ਨੇ ਨਹੀਂ ਜਿਹੜਾ ਸਰਕਾਰ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ। ਇਹਨਾਂ ਦਾ ਨੰਬਰ ਪਲੇਟ ਦਾ ਚਲਾਨ ਕੀਤਾ।
ਅੱਛਾ ਜੀ
ਹਾਂਜੀ, ਅੱਗੋਂ ਤੋਂ ਇਹਨਾਂ ਨੂੰ ਹਦਾਇਤ ਕੀਤੀ ਆ ਵੀ ਲਵਾਓ, ਨਹੀਂ ਤੇ ਦੁਬਾਰਾ ਵੀ ਹੋ ਸਕਦਾ।
ਜੀ ਕਿਉਂ ਨਹੀਂ ਲਵਾਈ ਗਈ ਨੰਬਰ ਪਲੇਟ?
ਹਾਂਜੀ,
ਅੱਜ ਕੱਲ ਤਾਂ ਘਰੇ ਹੋਮ ਡਿਲੀਵਰੀਆਂ ਹੋ ਜਾਂਦੀਆਂ ਨੰਬਰ ਪਲੇਟ ਲਵਾਉਣ ਦੀ ਵਾਸਤੇ।
ਸਰ, ਬਾਈ ਚਾਂਸ ਮੈਂ ਲੇਟ ਹੋ ਗਿਆ, ਕੋਈ ਗੱਲ ਨਹੀਂ, ਮੈਂ ਲਗਵਾ ਦੇਣਾ, ਅੱਜ ਹੀ ਲਗਵਾ ਦੇਣਾ, ਅੱਜ ਹੀ ਹੋ ਜਾਏਗੀ, ਅੱਜ ਹੀ ਅਪਲਾਈ ਹੋ ਜਾਏਗੀ।
ਅੱਜ ਅੱਜ ਹੀ ਅਪਲਾਈ ਕਰ ਦੇਣਾ, ਕਿਉਂਕਿ ਜਿੰਨਾ ਟਾਈਮ ਇੱਥੇ ਵੇਸਟ ਹੋ ਗਿਆ, ਪੈਸੇ ਲੱਗ ਗਏ, ਮੈਨੂੰ ਲੱਗਦਾ ਜਿੰਨੇ ਦਾ ਚਲਾਨ ਹੋਇਆ ਉਸ ਤੋਂ ਘੱਟ ਦੀ ਨੰਬਰ ਪਲੇਟ ਲੱਗ ਜਾਣੀ ਤੁਹਾਡੇ।
ਘੱਟ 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 ਦੀ ਹੈ
ਬਿਲਕੁਲ ਸਰ।
ਤੇ ਭਾਜੀ, ਚਲਾਨ ਕਿੰਨੇ ਦਾ ਇਹ ਹੋ ਜਾਂਦਾ ਇਹ ਨੰਬਰ ਪਲੇਟ?
ਇਹ। ਜੇ ਇੱਕ ਵਾਰੀ ਨੰਬਰ ਪਲੇਟ ਦਾ ਚਲਾਨ ਹੋਇਆ ਦੋ ਹਜ਼ਾਰ ਦਾ, ਦੂਜੀ ਵਾਰ ਹੋਏਗਾ ਤਿੰਨ ਹਜ਼ਾਰ ਦਾ।
ਅੱਛਾ, ਤੇ ਇਹ ਜੇ ਜੇ ਨੰਬਰ ਪਲੇਟ ਲੱਗੀ ਹੁੰਦੀ ਕਿੰਨੇ ਦੀ ਲੱਗ ਜਾਂਦੀ ਉਹ?
ਉਹ ਲੱਗ ਜਾਂਦੀ ਹੈ ਕੋਈ ਦੋ ਢਾਈ ਸੌ ਦੇ ਕਰੀਬ ਲੱਗ ਜਾਂਦੀ ਹੈ। ਘਰੇ ਆ ਕੇ ਲਾ ਕੇ ਜਾਂਦੇ ਆ ਜੀ। ਇਹ ਸੁਵਿਧਾ ਦੇ ਦਿੱਤੀ ਉਹਨਾਂ ਨੇ ਵੀ ਘਰੇ ਉਹਦੇ ਤੀਹ ਚਾਲੀ ਰੁਪਈਏ ਲੱਗਦੇ ਆ ਘਰ ਦੇ ਵੱਖਰੇ, ਉਹ ਘਰੇ ਆ ਕੇ ਜਿੱਥੇ ਵੀ ਕੋਈ ਕਵੇ ਉੱਥੇ ਲਾ ਕੇ ਜਾਂਦੇ।
ਅੱਛਾ,
ਹਾਂਜੀ, ਜੇ ਉਹ ਘਰ ਨਹੀਂ ਮੌਜੂਦ, ਬਾਹਰ ਦੱਸਦੇ, ਬਾਹਰ ਵੀ ਲਾ ਜਾਂਦੇ। ਹਾਂਜੀ,
ਤੇ ਕਿਤੇ ਨਾ ਕਿਤੇ ਅਫਸੋਸ ਹੋ ਰਿਹਾ, ਜੇ ਲਵਾ ਲਈ ਹੁੰਦੀ ਇਹ ਜਿਹੜਾ ਚਲਾਨ ਹੋਇਆ ਅੱਜ ਨਹੀਂ ਹੁੰਦਾ। ਹੋ ਰਿਹਾ ਇਹ
ਹਾਂਜੀ ਸਰ, ਬਿਲਕੁਲ ਬਿਲਕੁਲ ਸਰ,
ਹੋ ਰਿਹਾ ਕਿ ਨਹੀਂ?
ਇਹ ਜਿਹੜਾ ਚਲਾਨ ਫਿਰ ਇਹਨਾਂ ਨੂੰ ਰੋਕਣਾ ਨਾ ਪੈਂਦਾ, ਤੁਹਾਨੂੰ ਰੁਕਣਾ ਨਾ ਪੈਂਦਾ, ਖੱਜਲ ਖਵਾਰ ਨਹੀਂ ਹੋਣਾ ਪੈਣਾ ਸੀ।
ਬਿਲਕੁਲ ਸਰ।
ਹੁਣ ਜੇ ਹੋਰ ਵੀ ਗੱਡੀ ਹੈ ਕੋਈ ਘ- ਘਰੇ, ਕੋਈ ਐਕਟਿਵਾ ਜਾਂ ਮੋਟਰਸਾਈਕਲ, ਉਹਦੇ ਤੇ ਨਹੀਂ ਲੱਗੀ ਹੈ, ਲੱਗ ਜੂਗੀ ਜੀ।
ਕੋਈ ਨਹੀਂ, ਲੱਗ ਜਾਏਗੀ ਜੀ। ਹਾਂਜੀ ਹਾਂਜੀ।
ਉਹਨਾਂ ਨੂੰ ਵੀ ਲਵਾ ਕੇ।
ਬਿਲਕੁਲ ਅਹਿਸਾਸ ਹੋਣਾ ਚਾਹੀਦਾ ਗਲਤੀ ਦਾ, ਜਿਹੜਾ ਕਿ ਕਹਿ ਰਹੇ ਆ ਕਿ ਪੰਜ ਸਾਲ ਹੋ ਗਏ ਨਹੀਂ ਲਵਾਈ, ਹੁਣ ਲਵਾਈ ਜਾਊਗੀ, ਕਿਉਂਕਿ ਹੁਣ ਤਾਂ ਐਸੀਆਂ ਚੀਜ਼ਾਂ ਆ ਗਈਆਂ, ਹੋਮ ਡਿਲੀਵਰੀ ਹੋ ਜਾਂਦੀ ਹੈ ਨੰਬਰ ਪਲੇਟਾਂ ਦੀ, ਘਰ ਆ ਕੇ ਨੰਬਰ ਪਲੇਟਾਂ ਲਵਾ ਲਾਈਆਂ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਲੋਕ ਹਜੇ ਵੀ ਇਸ ਚੀਜ਼ ਨੂੰ ਇਗਨੋਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਲੱਗੀਆਂ, ਉਹਨਾਂ ਦੇ ਚਲਾਨ ਆ ਜਿਹੜੇ ਉਹ ਕੀਤੇ ਜਾ ਰਹੇ ਆ। ਤਮਾਮ ਜਿਹੜੇ ਅ, ਵਾਹਨ ਹੈ ਉਹਨਾਂ ਨੂੰ ਰੋਕਿਆ ਗਿਆ, ਜਿਹਦੇ ਕਰਕੇ ਖਾਸ ਜਿਹੜੀ ਹੈ ਨੰਬਰ ਪਲੇਟਾਂ ਦੇ ਚਲਾਨ ਹੈ ਜਿਹੜੇ ਉਹ ਕੀਤੇ ਜਾ ਰਹੇ ਆ। ਜਗਰਾਉਂ ਪੁਲ ਦੀਆਂ ਤਸਵੀਰਾਂ, ਜਿੱਥੇ ਕਿ ਪਹਿਲਾ ਚਲਾਨ ਦੋ ਹਜ਼ਾਰ ਦਾ ਤੇ ਉਸ ਤੋਂ ਬਾਅਦ ਜੇ ਤੁਹਾਡੀ ਫਿਰ ਐਕਟਿਵਾ ਜਾਂ ਮੋਟਰਸਾਈਕਲ ਜਾਂ ਕੋਈ ਗੱਡੀ ਫੜੀ ਗਈ ਤੇ ਉਹਦਾ ਚਲਾਨ ਹੈ ਵੱਧਦਾ ਹੋਊਗਾ। ਇਹ ਤਮਾਮ ਤਸਵੀਰਾਂ ਦਿਖਾਈਆਂ ਜਿਹਦੇ ਵਿੱਚ ਪੁਲਿਸ ਸਖਤ ਹੋਈ ਹੈ ਚਲਾਨ ਨੂੰ ਲੈ ਕੇ, ਖਾਸ ਕਰਕੇ ਨੰਬਰ ਪਲੇਟ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨੋਂ ਟ੍ਰੈਫਿਕ ਪੁਲਿਸ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਤੇ ਇੱਕ ਪੋਸਟ ਪਾਈ ਗਈ ਸੀ ਤੇ ਉਹਦੇ ਤੇ ਕਿਹਾ ਗਿਆ ਸੀ ਅੱਠ ਤਰੀਕ ਬਾਰਾਂ ਤੱਕ ਦਾ ਟਾਈਮ ਆ ਲੋਕਾਂ ਕੋਲੋਂ, ਆਪਣੀਆਂ ਨੰਬਰ ਪਲੇਟਾਂ ਲਵਾ ਲਓ, ਨਹੀਂ ਤਾਂ ਮੋਟੇ ਚਲਾਨ ਆ ਜਿਹੜੇ ਆ ਉਹ ਕੀਤੇ ਜਾਓਗੇ। ਤੇ ਅੱਜ ਜਿਹੜਾ ਕੀ ਆ ਮੋਟੇ ਚਲਾਨ ਹੋਣੇ ਆ ਜਿਹੜੇ ਆ ਸ਼ੁਰੂ ਹੋ ਚੁੱਕੇ ਆ। ਕੁਝ ਦਿਨ ਪਹਿਲਾਂ ਵੀ ਚਲਾਨ ਕੀਤੇ ਗਏ ਤੇ ਹੁਣ ਹੋਰ ਸਖਤ ਹੁੰਦੀ ਹੋਈ ਪੁਲਿਸ ਨਜ਼ਰ ਆ ਰਹੀ ਹੈ। ਜੇ ਤੁਸੀਂ ਹਜੇ ਤੱਕ ਵੀ ਆਪਣੀਆਂ ਨੰਬਰ ਪਲੇਟਾਂ ਨਹੀਂ ਲਵਾਈਆਂ, ਆ ਦੇਖ ਸਕਦੇ ਹੋ ਇਹ ਅ, ਮੋਟਰਸਾਈਕਲ ਤੇ ਨੰਬਰ ਪਲੇਟ ਛੋਟੀਆਂ ਲੱਗੀਆਂ ਹੋਈਆਂ ਨੇ। ਇਹ ਨੰਬਰ ਪਲੇਟ ਜਦੋਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਸ਼ੁਰੂ ਨਹੀਂ ਹੋਈਆਂ ਸੀ, ਪਰ ਇਹ ਨੰਬਰ ਪਲੇਟਾਂ ਉਦੋਂ ਵੀ ਬੈਨ ਸੀਗੀਆਂ, ਇੱਦਾਂ ਦੀਆਂ ਨੰਬਰ ਪਲੇਟਾਂ ਨਹੀਂ ਚੱਲਦੀਆਂ ਸੀ। ਇਹ ਕਿਤੇ ਨਾ ਕਿਤੇ ਇਹ ਪਹਿਲਾਂ ਵੀ ਗਲਤ ਸੀਗੀਆਂ, ਕਿਉਂਕਿ ਜਦ ਦੀਆਂ ਹਾਈ ਸਿਕਿਉਰਿਟੀਆਂ ਨੰਬਰ ਪਲੇਟਾਂ ਆਈਆਂ ਉਦੋਂ ਤਾਂ ਇਹ ਗਲਤ ਬਣੀਆਂ ਬਣੀਆਂ, ਪਰ ਆਹ ਦੇਖੋ ਪਿੱਛੇ ਕੱਲਾ ਨੌ ਨੰਬਰ ਲਿਖਿਆ, ਨੰਬਰ ਪੂਰਾ ਹੈਗਾ ਪੰਜ ਪੰਜ ਛੇ ਸੱਤ ਨੌ ਤੇ ਕੱਲਾ ਜਿਹੜਾ ਕੀ ਹੈ ਨੌ ਨੰਬਰ ਲਿਖਿਆ ਤੇ ਪਿੱਛੇ ਲਿਖਿਆ ਮਾਲਵਾ। ਤੇ ਦੇਖ ਸਕਦੇ ਹੋ ਇਹ ਛੋਟੀਆਂ ਛੋਟੀਆਂ ਨੰਬਰ ਪਲੇਟਾਂ ਲਾਣੀਆਂ ਕਿਤੇ ਨਾ ਕਿਤੇ ਗਲਤ ਹੈ। ਪਿੱਛੇ ਕੱਲਾ ਨੌ ਲਿਖਣਾ, ਪੂਰਾ ਨੰਬਰ ਨਹੀਂ ਲਿਖਣਾ, ਕਿਤੇ ਨਾ ਕਿਤੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਗਲਤ ਸਾਬਤ ਹੁੰਦੀਆਂ ਸਮਾਜ ਦੇ ਵਿੱਚ। ਅ, ਜਿਹੜੇ ਇੱਦਾਂ ਦੇ ਲੋਕ ਹੈ ਛੋਟੀਆਂ ਛੋਟੀਆਂ ਨੰਬਰ ਪਲੇਟਾਂ ਲਾ ਕੇ ਘੁੰਮਦੇ ਆ, ਫਿਰ ਉਸ ਤੋਂ ਬਾਅਦ ਜਿਹੜਾ ਕੀ ਹੈ ਇਹਦੇ ਤੇ ਪੁਲਿਸ ਜਿਹੜੀ ਹੈ ਐਕਸ਼ਨ ਮੋਡ 'ਚ ਹੁੰਦੀ ਹੈ, ਪੁਲਿਸ ਵੱਲੋਂ ਜਿਹੜਾ ਕੀ ਹੈ ਉਹ ਐਕਸ਼ਨ ਲਿੱਤਾ ਜਾਂਦਾ ਹੈ। ਤੇ ਭਾਜੀ ਜਦੋਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਸ਼ੁਰੂ ਨਹੀਂ ਹੋਈਆਂ ਸੀ ਉਸ ਤੋਂ ਪਹਿਲਾਂ ਹੀ ਇਹ ਨੰਬਰ ਪਲੇਟਾਂ ਗਲਤ ਹੈ। ਇਹ
ਗਲਤ ਆ ਜੀ ਪਹਿਲਾਂ ਤੋਂ ਵੀ, ਪਰ ਇਹ ਜ਼ਿਆਦਾਤਰ ਜਿਹੜੇ ਲੋਕ ਆ, ਇਹ ਛੋਟੇ ਬੱਚੇ, ਇਹ ਗਲੀਆਂ ਥਾਣੀ ਘੁੰਮਦੇ ਆ, ਜਿਹਦੇ ਕਰਕੇ ਪੁਲਿਸ ਤੋਂ ਬਚਦੇ ਆ। ਹੁਣ ਇਹ ਅੱਜ ਆਪਣੇ ਕਿਸੇ ਕੰਮ ਨੂੰ ਇਹ ਰਸਤੇ ਜਾ ਰਹੇ ਸੀ, ਜਿਹੜਾ ਦੇਖੋ ਇਹਨਾਂ ਦੀ ਨੰਬਰ ਪਲੇਟ ਬਿਲਕੁਲ ਹੀ ਇਹਨਾਂ ਨੇ ਲਾਪਰਵਾਹੀ ਕੀਤੀ ਆ, ਨਾ ਹੀ ਲਿਖਿਆ।
ਕੱਲਾ ਨੌ ਹੀ ਲਿਖਿਆ।
ਦੇਖੋ ਹੁਣ ਇਹਨਾਂ ਕੋਲ ਡਾਕੂਮੈਂਟ ਤੋਂ ਵਡਾ ਰਹੇ, ਮੈਂ ਬੰਦ ਕਰਨ ਲੱਗਾ ਜੀ ਦੋ ਸੌ ਸੱਤ ਚ ਬਿਨਾਂ ਕਾਗਜ਼ਾਂ ਤੋਂ।
ਅੱਛਾ, ਤੁਸੀਂ ਤੁਸੀਂ ਚਲਾ ਰਹੇ ਸੀਗੇ?
ਹਾਂਜੀ ਸਰ।
ਇਹ ਇਹ ਸਹੀ ਹੈ ਪਿੱਛੇ ਲਿਖਿਆ?
ਮੰਗਵਾ ਦਿੰਦੇ ਸਰ, ਮੰਗਵਾ ਦਿੰਦੇ ਆ, ਮੰਗਵਾ ਦਿੰਦੇ ਆ ਜੀ।
ਹਾਂਜੀ,
ਇਹ ਪਿੱਛੇ ਨੌ ਲਿਖਿਆ ਸਹੀ ਹੈ?
ਬਾਈਕ ਇਹਦਾ ਸਰ, ਚਲਾ ਮੈਂ ਰਿਹਾ।
ਤੁਹਾਡਾ ਸੀ?
ਇਹ ਬਾਈਕ ਇਹਦਾ, ਚਲਾ ਮੈਂ ਰਿਹਾ।
ਤੁਹਾਡਾ ਬਾਈਕ ਹੈ?
ਨਹੀਂ ਸਰ, ਵੀਰੇ ਉਹਨਾਂ ਦਾ ਹੀ ਹੈ ਜੀ, ਵੀਰੇ ਉਹਨਾਂ ਦਾ ਜੀ।
ਤੁਹਾਡਾ? ਮਤਲਬ ਆਪਸ ਹੀ ਨਹੀਂ ਮੰਨਦੇ ਵੇ ਕਿਹਦਾ ਵਾ।
ਤੁਸੀਂ ਲੈ ਕੇ ਆਏ ਹੋ ਸਰ, ਤੁਸੀਂ ਕਹਿ ਕੇ ਆਏ ਹੋ, ਹੁਣ ਗੱਲ ਕਰੋ।
ਤੁਹਾਡੇ ਦੋਨਾਂ ਦਾ ਹੀ ਨਹੀਂ ਹੈਗਾ ਮੈਨੂੰ ਲੱਗਦਾ।
ਉਹ ਬਾਈਕ ਤਾਂ ਤੇਰੇ ਕੋਲ ਕੁਛ ਹੈ ਨਹੀਂ ਹੁਣ।
ਮੇਰੇ ਕੋਲ ਹੈ ਨਹੀਂ, ਤੁਹਾਨੂੰ ਕਿਹਾ ਤਾਂ ਹੈ ਮੰਗਵਾ ਦਿੰਦਾ, ਮੰਗਵਾ ਦਿੰਦੇ ਆ ਸਰ, ਕੋਈ ਗੱਲ ਨਹੀਂ, ਮੰਗਵਾ ਦਿੰਦੇ।
ਨਹੀਂ ਨਹੀਂ, ਪਹਿਲੇ ਪਹਿਲੇ ਇਹ ਦੱਸੋ ਮੋਟਰਸਾਈਕਲ ਕਿਹਦਾ ਵਾ?
ਰਿਸ਼ਤੇਦਾਰਾਂ ਦਾ ਬਾਈ।
ਲੋ ਜੀ,
ਪਹਿਲੇ ਦਿਨ ਜੌਬ ਤੇ ਆਇਆ ਸੀਗਾ ਇਹ, ਤੇ ਸਰ ਨੇ ਕੰਮ ਭੇਜਿਆ ਕਿਤੇ।
ਅੱਛਾ,
ਬਾਈਕ ਇੰਟਰਵਿਊ ਵਾਸਤੇ ਆਏ, ਉਹਨਾਂ ਨੇ ਕੰਮ ਭੇਜਤਾ। ਹਾਂਜੀ,
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੋਟਰਸਾਈਕਲ ਮੋਟਰਸਾਈਕਲ ਚਲਾ ਰਹੇ ਹੋ, ਜਿਹੜਾ ਮੋਟਰਸਾਈਕਲ ਚਲਾਉਂਦਾ ਉਹ ਇੱਕ ਬੜੀ ਵੱਡੀ ਜ਼ਿੰਮੇਵਾਰੀ ਆ ਜਾਂਦੀ ਉਹਦੇ ਪ੍ਰਤੀ, ਹੈ ਨਾ?
ਮੈਂ ਤਾਂ ਇਹਦੇ ਨਾਲ ਕੁਲੀਗ। ਹਾਂਜੀ ਹਾਂਜੀ, ਮੇਰੇ ਕੋਲ ਤਾਂ ਸਭ ਕੁਝ ਹੈਗਾ ਮੇਰੇ ਬਾਈਕ ਦਾ, ਮੇਰਾ ਬਾਈਕ ਬੈਂਕ ਦੇ ਥੱਲੇ ਖੜਾ। ਹਾਂਜੀ, ਉਹ ਵੀ
ਤੁਸੀਂ ਇਹ ਨਹੀਂ ਦੇਖਿਆ ਕਿ ਨੰਬਰ ਪਲੇਟ ਬਿਲਕੁਲ ਗਲਤ ਹੈ ਇਹਦਾ, ਇਹ ਪਿੱਛੇ ਕੱਲਾ ਨੌ ਨੰਬਰ ਲਿਖਿਆ ਹੈ? ਹੈ ਗਲਤ ਹੈ ਕਿ ਸਹੀ ਹੈ? ਤੁਸੀਂ ਚਲੋ ਤੁਸੀਂ ਦੱਸ ਦਿਓ।
ਮੇਰਾ ਬਾਈਕ ਤਾਂ ਸਰ ਸਹੀ ਸਹੀ ਹੈ ਬਿਲਕੁਲ।
ਨਹੀਂ ਨਹੀਂ, ਚਲੋ ਮੈਂ ਮੰਨ ਲੈਣਾ ਤੁਹਾਡਾ ਮੋਟਰਸਾਈਕਲ ਸਹੀ ਹੈ, ਇਹ ਸਹੀ ਹੈ ਕਿ ਗਲਤ ਹੈ?
ਹਾਂਜੀ ਹਾਂਜੀ ਸਰ, ਮੈਂ ਕਦੀ ਇੱਦਾਂ ਦੀ ਨੰਬਰ ਪਲੇਟ ਕਰਵਾਈ ਨਹੀਂ, ਮੈਨੂੰ ਨਹੀਂ ਪਤਾ ਹੁਣ। ਮੇਰੀ ਤਾਂ ਸਹੀ ਹੈ ਨਾ।
ਤੁਹਾਡੀ ਸਹੀ ਹੈ।
ਹਾਂਜੀ।
ਅ ਕਹਿੰਦੇ ਕਿ ਮੇਰੇ ਮੋਟਰਸਾਈਕਲ ਦੀ ਨੰਬਰ ਪਲੇਟ ਸਹੀ ਹੈ, ਇਹ ਫਿਰ ਇਹ ਕੀ ਕੀਤਾ ਜਾਊਗਾ ਜੀ? ਇਹ
ਇਹ ਚਲਾਨ ਹੋਏਗਾ ਨੰਬਰ ਪਲੇਟ ਦਾ। ਡਾਕੂਮੈਂਟ ਵੈਸੇ ਤਾਂ ਕਹਿ ਰਹੇ ਨਹੀਂ ਹੈਗੇ, ਜੇ ਕੋਈ ਦੇ ਦੇਣਗੇ ਠੀਕ ਹੈ, ਨਹੀਂ ਬੰਦ ਕਰੂਗਾ।
ਬੰਦ ਕਰ ਦਿਓ।
ਦੋ ਸੌ ਸੱਤ 'ਚ ਬੰਦ। ਹੂੰ ਤੁਹਾਡੇ ਸਾਹਮਣੇ ਹੀ ਆ, ਦੇਖੋ ਨੰਬਰ ਪਲੇਟ ਬੋਲਦੀ ਕੀ ਹੈ। ਜੇ ਕੋਈ ਵਾਰਦਾਤ ਹੋ ਜੇ, ਇਹਨੂੰ ਕੌਣ ਜਾਣੇਗਾ ਵੀ ਨੰਬਰ ਪਲੇਟ ਕਿਹੜੀ ਹੈ? ਇਸ ਕਰਕੇ ਸਰਕਾਰ ਦਾ ਜੋ ਹੁਕਮ ਆ ਮੰਨਣਾ ਪਏਗਾ ਪਬਲਿਕ ਨੂੰ।
ਕੀ ਲੱਗਦਾ ਕੀ ਕੀ ਲੱਗਦਾ ਕਿ ਇਦਾਂ ਦੀਆਂ ਪਲੇਟਾਂ ਕਿਉਂ ਲਾਈਆਂ, ਇਕੱਲਾ ਨੌ ਲਾ ਕੇ ਕੀ ਦਿਖਾਣਾ ਚਾਹੁੰਦੇ ਆ?
ਵੇਖੋ ਬੱਚੇ ਆ, ਇਹਨਾਂ ਨੂੰ ਮਾਂ ਪਿਓ ਦੇ ਆਖੇ ਤੇ ਲੱਗਦੇ ਬਹੁਤ ਘੱਟ ਅੱਜ ਕੱਲ੍ਹ, ਤੇ ਮਾਂ ਪਿਓ ਕਹੇ ਕੋਈ ਗੱਲ ਪੈਂਦੀ।
ਹਾਂ
ਇਸ ਕਰਕੇ ਹੁਣ ਬੰਦ ਹੋ ਜਾਏਗਾ ਵਾ।
ਹਾਂ,
ਅਸੀਂ ਤੇ ਇਹ ਬੇਨਤੀ ਕਰਾਂਗੇ ਮਾਂ ਪਿਓ ਨੂੰ ਵੀ ਥੋੜ੍ਹਾ ਟਾਈਮ ਪਾ ਕੇ ਛਡਾਓ, ਜਿਹੜੇ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਇਹ ਗਲਤ ਕੰਮ ਕਰਨੇ।
ਫਿਰ ਜਦੋਂ ਬੰਦ ਹੋ ਜਾਊਗਾ ਤੁਸੀਂ ਚਲਾਨ ਹੱਥ 'ਚ ਫੜਾ ਦੇਣਾ, ਫਿਰ ਕਹਿਣਾ ਪੁਲਿਸ ਗਲਤ ਆ, ਧੱਕਾ ਕਰਤਾ।
ਉਹ ਤੇ ਇੱਥੇ ਕਈ ਵਾਰੀ ਇੱਦਾਂ ਹੁੰਦਾ, ਕਿਸੇ ਨੂੰ ਵੀਰ ਜੀ ਕਹੋ ਤੇ ਫੋਨ ਤੇ ਕਹਿਣਗੇ ਜੀ ਗਾਲਾਂ ਕੱਢਦੇ ਆ। ਹੁਣ ਕੀ ਕਰੀਏ?
ਹੂੰ
ਇਹ ਤੇ ਸਾਡੇ ਸੀਨੀਅਰ ਅਫਸਰਾਂ ਤੱਕ ਪਤਾ ਕਿ ਪਬਲਿਕ ਨਾਲ ਜਦੋਂ ਚਲਾਨ ਹੁੰਦਾ ਕੁਝ ਨਾ ਕੁਝ ਉਹ ਐਲੀਗੇਸ਼ਨ ਲਾਉਂਦੇ ਆ। ਵੈਸੇ ਕੋਈ ਮੁਲਾਜ਼ਮ ਇਹੋ ਜਿਹੀ ਗੱਲ ਨਹੀਂ ਕਰਦਾ, ਇਹ ਕਈ ਕੁਝ ਬੋਲਦੇ ਆ।
ਜੀ ਹੂੰ
ਹੁਣੇ ਵੀ ਵੇਖ ਲਿਓ ਤੁਹਾਡੇ ਸਾਹਮਣੇ ਆ ਲੈ ਆ ਗਿਆ ਫੋਨ, ਹਾਂ ਪਰ ਆਪਾਂ ਚਲਾਨ ਕਰ ਦਿੱਤਾ, ਜਿਹੜਾ ਹੈ ਹੀ ਗਲਤ ਹੈ, ਇਹਦਾ ਕੀ ਕਰਾਂਗੇ ਦੱਸੋ? ਚਲਾਨ ਕਰ ਦਿੱਤਾ।
ਕਹਿੰਦੇ ਨਾ ਕਿ ਮਾੜੀ ਮੋਟੀ ਕਮੀ ਹੋਵੇ, ਚਲੋ ਬੰਦਾ ਕਹਿੰਦਾ ਚਲੋ ਅਗਲੀ ਵਾਰੀ ਪੂਰੀ ਹੋ ਜਾਊਗੀ।
ਚਲੋ ਉਹ ਤਾਂ ਬੰਦਾ ਵਾਰਨਿੰਗ ਵੀ ਦੇ ਦਿੰਦਾ ਬੱਚੇ ਨੂੰ, ਉਹ ਫਿਰ ਅਸੀਂ ਵਾਰਨਿੰਗ ਦਿੰਦੇ ਕੈਸ਼ ਕਰਕੇ, ਮਤਲਬ ਜਿੱਦਾਂ ਹੈਲਮਟ ਨਹੀਂ ਪਾਇਆ ਉਹਦਾ ਕਰਕੇ ਉਹਨਾਂ ਨੂੰ ਕਹਿ ਦਈਏ ਵੀ ਜੀ ਇਹ ਤੁਹਾਨੂੰ ਵਾਰਨਿੰਗ ਆ। ਜੇ ਕੋਈ ਬੱਚਾ ਸਾਨੂੰ ਸਹੀ ਲੱਗੇ। ਹੁਣ ਇਹ ਦੋਵੇਂ ਨੌਜਵਾਨ ਨੇ, ਇਹਨਾਂ ਨੂੰ ਅਸੀਂ ਇਹਨਾਂ ਬਾਰੇ ਕੀ ਪੁੱਛਾਂਗੇ? ਇਹਨਾਂ ਨੂੰ ਮਾਂ ਪਿਓ ਨਾਲ ਗੱਲ ਕਰਾਂਗੇ, ਉਹਨਾਂ ਇੱਕੋ ਹੀ ਕਹਿਣਾ ਜੀ ਪਤਾ ਨਹੀਂ ਕਿੱਥੇ ਗਏ, ਸਾਨੂੰ ਨਹੀਂ ਪਤਾ। ਅਸੀਂ ਬੜਿਆਂ ਵੀਰ ਭਰਾਵਾਂ ਨਾਲ ਗੱਲ ਕੀਤੀ ਆ, ਉਹ ਵਿਚਾਰੇ ਆਪ ਪਰੇਸ਼ਾਨ।
ਇੱਕ ਵਾਰ ਫਿਰ ਦਿਖਾਣਾ ਚਾਹੂੰਗਾ ਮੋਟਰਸਾਈਕਲ ਦਾ ਨੰਬਰ ਦੇਖੋ ਤੁਸੀਂ, ਜਿਹੜਾ ਅਸਲੀ ਨੰਬਰ ਹੈ ਉਹ ਛੋਟਾ ਛੋਟਾ ਹੈ, ਜਿਹੜਾ ਲਾਸਟ ਵਾਲਾ ਨੰਬਰ ਹੈ ਉਹਨੂੰ ਵੱਡਾ ਕਰਕੇ ਲਿਖਿਆ ਨੌ ਨੰਬਰ। ਕੀ ਆਪਾਂ ਦਿਖਾਣਾ ਚਾਹੁੰਦੇ ਆ ਸਮਾਜ ਦੇ ਵਿੱਚ ਕਿ ਆਪਾਂ ਇੱਕ ਛੋਟਾ ਜਿਹਾ ਨੰਬਰ ਉੱਪਰ ਲਿਖ ਕੇ ਤੇ ਲਾਸਟ ਵਾਲਾ ਅਕਸ਼ਰ ਵੱਡਾ, ਜਿਹੜਾ ਪਿੱਛੇ ਮਾਲਵਾ ਲਿਖਿਆ ਹੋਇਆ, ਤੇ ਇਦਾਂ ਦੇ ਮੋਟਰਸਾਈਕਲ ਪੁਲਿਸ ਫੜ ਰਹੀ ਹੈ। ਉਹ ਜਿਨ੍ਹਾਂ ਦੇ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਲੱਗੀਆਂ, ਉਹਨਾਂ ਦੇ ਮੋਟੇ ਚਲਾਨ ਹੈ ਕੀਤੇ ਜਾ ਰਹੇ ਆ। ਜੇ ਪਹਿਲੀ ਵਾਰ ਚਲਾਨ ਹੋਇਆ ਘੱਟ ਦਾ ਤੇ ਉਸ ਤੋਂ ਬਾਅਦ ਦਾ ਚਲਾਨ ਹੋਇਆ ਤੇ ਉਸ ਤੋਂ ਵੱਧ ਦਾ ਚਲਾਨ ਹੈ ਉਹ ਕੀਤਾ ਜਾ ਰਿਹਾ। ਤਸਵੀਰਾਂ ਜਗਰਾਉਂ ਪੁਲ ਤੋਂ ਸਾਹਮਣੇ ਆਏ, ਜਿੱਥੇ ਕਿ ਮੋਟੇ ਚਲਾਨ ਹੈ, ਪੁਲਿਸ ਸਖਤ ਹੁੰਦੀ ਨਜ਼ਰ ਆ ਰਹੀ ਹੈ। ਤਮਾਮ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਖਾਸ ਕਰਕੇ ਉਹਨਾਂ ਦੀਆਂ ਜਿਨ੍ਹਾਂ ਦੇ ਨੰਬਰ ਪਲੇਟਾਂ ਹਾਈ ਸਿਕਿਉਰਿਟੀ ਨਹੀਂ ਲੱਗੀਆਂ। ਜੁੜੇ ਰਹੋ scroll punjab ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ। ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।